ਆ ਜੋ ਕੁਝ ਗਰੀਬ ਦੇ ਨਾਲ ਧੱਕਾ ਹੋ ਰਿਹਾ ਹੈ ਉਸ ਧੱਕੇ ਤੋਂ ਉਹ ਦੇ ਖਿਲਾਫ ਕਿਉਂਕਿ ਸਾਨੂੰ ਗੁਰੂ ਮਹਾਰਾਜ ਦੀ ਜਿਹੜੀ ਸੇਧ ਹੈ ਉਹ ਹੈ ਜ਼ਬਰ ਤੇ ਜ਼ੁਲਮ ਦੇ ਖਿਲਾਫ ਆ ਸਰਕਾਰ ਦਾ ਜ਼ਬਰ ਹੈ ਆ ਜ਼ਬਰ ਕੋਈ ਸੁਨੀਲ ਜਾਖੜ ਜਾਂ ਭਾਜਪਾ ਦੇ ਵਰਕਰਾਂ ਦੇ ਨਹੀਂ ਆ ਜਿਹੜਾ ਜ਼ਬਰ ਤੇ ਜ਼ੁਲਮ ਹੋ ਰਿਹਾ ਗਰੀਬ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਕਰ ਰਹੀ ਹੈ ਉਹਨਾਂ ਦਾ ਹੱਕ ਜਿਹੜਾ ਹੈ ਉਹਨਾਂ ਨੂੰ ਜਿਹੜੀਆਂ ਸੂਗਦਾਵਾਂ ਮਦਦ ਸਹਾਇਤਾ ਪੈਸਾ ਕੋਈ ਜਿਹੜੇ ਉਹਨਾਂ ਦੇ ਕਿਸਾਨ ਸਨਮਾਨ ਨਿਧੀ ਦੇ ਪੈਸੇ ਹੈ ਆਸ਼ਵਾਨ ਦੇ ਉਹਨਾਂ ਨੂੰ ਜੋ ਸਹੂਦਤ ਮਿਲਣੀ ਚਾਹੀਦੀ ਹੈ ਜਨ ਦਨ ਸਕੀਮ ਦੀਆਂ ਜੋ ਪ੍ਰਧਾਨ ਮੰਤਰੀ ਦੀ ਵਖ ਵਖ ਸਕੀਮ ਐ ਚਾ ਸੂਰਜਾ ਸਕੀਮ ਐ ਚਾ ਉਜਾਲਾ ਸਕੀਮ ਐ ਉਹਨਾਂ ਸਕੀਮਾਂ ਤੋਂ ਵਾਂਝਾ ਰੱਖਣ ਦਾ ਕੋਝਾ ਪ੍ਰਯਾਸ ਹੈ ਭਗਵੰਤ ਮਾਨ ਸਰਕਾਰ ਦਾ ਉਹ ਜ਼ਬਰ ਉਹਨਾਂ ਤੇ ਕੀਤਾ ਜਾ ਰਿਹਾ ਹੈ ਉਸ ਜ਼ਬਰ ਦੇ ਖਿਲਾਫ ਲੜਾਈ ਲੜਨ ਵਾਸਤੇ ਬੀਜੇਪੀ ਮੈਦਾਨ 'ਚ ਉਤਰੀ ਹੈ ਤੇ ਆ ਜਿਹੜੀ ਲੜਾਈ ਹੈ ਆ ਕੋਈ ਸੁਨੀਲ ਜਾਖੜ ਦੇ ਗ੍ਰਿਫਤਾਰ ਆ ਰਿਹਾ ਕਰਨ ਤੋਂ ਨਹੀਂ ਆ ਤਾਂ ਖਤਮ ਨਹੀਂ ਹੋਈ ਆ ਚਾਲੂ ਏ ਲੜਾਈ ਸਾਬ ਆ ਲੜਾਈ ਉਦੋਂ ਤਾਈ ਚਾਲੂ ਰਹੂਗੀ ਜਦੋਂ ਤਾਈ ਇਸ ਜ਼ੁਲਮ ਨੂੰ ਅਸੀਂ ਖਤਮ ਨਹੀਂ ਕਰਦੇ ਗਰੀਬਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ ਤਾਂ ਮਸਲਾ ਅੱਜ ਇੱਥੇ ਖਤਮ ਨਹੀਂ ਹੋਣਾ ਰਾਏਪੁਰ ਪਿੰਡ ਦਾ ਮਸਲਾ ਨਹੀਂ ਆ ਪੂਰੇ ਪੰਜਾਬ ਦਾ ਹੈ ਤੇ ਹੁਣ ਬੀਜੇਪੀ ਦੇ ਸਾਰੇ ਵਰਕਰ ਤਕੜੇ ਹੋ ਕੇ ਕੋਈ ਕੱਲਾ ਸੁਨੀਲ ਜਾਖੜ ਨਹੀਂ ਹਰੇ ਕੋਈ ਸੁਨੀਲ ਜਾਖੜ ਬਣ ਕੇ ਹਰੇ ਕੋਈ ਪ੍ਰਧਾਨ ਮੰਤਰੀ ਮੋਦੀ ਦਾ ਸੰਦੇਸ਼ ਲੈ ਕੇ ਪਿੰਡ ਪਿੰਡ ਜਾਣਗੇ ਕੈਂਪ ਲੱਗਣਗੇ ਭਗਵੰਤ ਮਾਨ ਜੀ ਸੁਨੀਲ ਜਾਖੜ ਨੂੰ ਤੁਸੀਂ ਫੜ ਕੇ ਅੰਦਰ ਬਿਠਾ ਲਿਆ ਸਾਰੇ ਪੰਜਾਬ ਨੂੰ ਫੜਨਾ ਪਊਗਾ ਸਾਰਾ ਪੰਜਾਬ ਸੜਕਾਂ ਤੇ ਉਤਰ ਕੇ ਕੈਂਪ ਲੱਗਣਗੇ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਜਿਹੜਾ ਸੀ ਦਵਾਵਾਂਗੇ ਕਿਉਂਕਿ ਉਹ ਹੱਕ ਦਾਵਾਣ ਚ ਤੁਸੀਂ ਬਿਲਕੁਲ ناکਾਮਯਾਬ ਰਹੇ ਹੋ ਤੁਹਾਡੀ ਅਰਚਨਾ ਤੁਸੀਂ ਲਾਈ ਹੈ ਇਸ ਕਰਕੇ ਆ ਸਾਡੀ ਲੜਾਈ ਹੈ ਇਸ ਸੰਘਰਸ਼ ਦਾ ਆਗਾਜ਼ ਹੈ ਸਭ ਆਹ ਤਾਂ ਇੰਨੇ